ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਦੀਨਾ ਸਾਹਿਬ ਜੀ, ਚਾਰ ਨਗ ਆਪਾਂ ਤੁਹਾਡੇ ਵਾਸਤੇ ਸੇਲ ਲਈ ਲੈ ਕੇ ਆਏ ਆ ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਇੱਕ ਤੋਕੜ ਗੱਭਣ ਬੈੜ, ਇੱਕ ਖਾਲੀ ਬੈੜ ਤੋਕੜ ਤੇ ਦੋ ਪਾਲਕ ਕੱਟੀਆਂ। ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ।
ਚਲੋ ਤਾਂ ਨੰਬਰ ਬੋਲੋ ਜੀ ਆਪਣਾ।
ਨੰਬਰ 76960 10764।
ਪਿੰਡ ਜੀ?
ਪਿੰਡ ਦੀਨਾ ਸਾਹਿਬ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ? ਨੇੜੇ ਤੇੜੇ ਕਿਹੜੇ ਪਿੰਡ ਆ ਜੀ?
ਨੇੜੇ ਇੱਧਰ ਆਪਣੇ ਸਲਾਦਪੁਰਾ, ਭਾਈ ਰੂਪਾ, ਇੱਧਰੋਂ ਭਗਤ ਆ ਗਏ ਜੀ।
ਓਕੇ ਜੀ। ਤੇ ਅੱਜ ਆਪਾਂ ਚਾਰ ਨਗ ਦਿਖਾ ਰਹੇ ਆ ਘਰ ਦੇ, ਹਨਾ? ਤੇ ਆਪਣੇ ਕੋਲ ਸਾਰੇ ਹੀ ਪਸ਼ੂ ਦੁੱਧ ਵਾਲੇ ਚੰਗੇ ਆ, ਹਨਾ ਵੀਰੇ?
ਚਾਰ ਨਗ ਜੀ।
ਜੇ ਆਪਾਂ ਗੱਲ ਕਰ ਲਈਏ, ਚੰਗੀ ਬਰੀਡ ਆ ਬਾਈ ਕੋਲੇ ਘਰ ਦੇ, ਕੋਈ ਲੋਕਲ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ।
ਸਾਰੇ ਪਸ਼ੂ।
ਆ ਖੜੀਆਂ ਇਧਰਲੇ ਪਾਸੇ, ਕੁਛ ਆ ਖੜੀਆਂ, ਇਹਨਾਂ ਵਿੱਚੋਂ ਹੀ ਬਾਈ ਦਾ ਦੁੱਧ ਦਾ ਕੰਮ ਆ, ਤਾਂ ਹੀ ਕੱਟੀਆਂ ਦੋ ਸੇਲ ਕਰ ਰਿਹਾ ਨਾਲ ਤੇ ਦੋ ਬੈੜਾਂ ਸੇਲ ਕਰ ਰਿਹਾ। ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਜਿਹੜੀ ਆਪਾਂ ਪਹਿਲੇ ਨੰਬਰ ਤੇ ਬੈੜ ਦੇਖੀ ਜਾਂਦੇ ਬਾਈ, ਕਾਲੀ ਬਲੈਕ, ਕਿਹੜੇ ਸੂਏ ਵਾਸਤੇ ਗੱਭਣ ਇਹ?
ਹਾਂਜੀ। ਇਹ ਤੀਜੇ ਸੂਏ ਵਾਸਤੇ ਗੱਭਣ ਹੈ ਜੀ। ਦੂਜੇ ਸੂਏ ਇਹ ਬੈੜ ਮੈਂ ਤੋਕੜ ਗੱਭਣੀ ਲਿਆਇਆ ਸੀ ਮੈਂ।
ਤੋਕੜ ਗੱਭਣ। ਕਿੰਨਾ ਕੁ ਦੁੱਧ ਦਿੱਤਾ ਫਿਰ ਇਹਨੇ?
ਦੁੱਧ ਇਹਨੇ ਸੱਜਰ ਨੇ 24 ਲੀਟਰ ਖੁੱਲਾ ਦਿੱਤਾ ਜੀ, ਵੱਧ ਹੀ ਹੋ ਗਿਆ 24।
ਮੇਰੇ ਹਿਸਾਬ ਨਾਲ ਉਦੋਂ ਜਦੋਂ ਮੈਂ ਆਇਆ ਸੀਗਾ ਤੁਹਾਡੇ ਕੋਲ, ਉਦੋਂ ਵੀ ਤੁਸੀਂ ਗੱਲ ਕੀਤੀ ਸੀ ਵੀ ਇੰਨਾ ਦੁੱਧ ਇਹ ਦਿੰਦੀ ਆ, ਹਨਾ?
ਹਾਂ,
ਪਹਿਲਾਂ ਆਪਾਂ ਇੱਕ ਗਾਂ ਦੀ ਵੀਡੀਓ ਪਾ ਕੇ ਗਏ ਨਾ ਤੁਹਾਡੀ, ਉਦੋਂ ਸੂਈ ਖੜੀ ਸੀਗੀ।
ਉਦੋਂ ਸੂਈ ਸੀ। ਹਾਂ,
ਹਾਂਜੀ। ਤੇ ਵੀਰੇ ਹੁਣ ਇਸ ਟਾਈਮ ਦੁੱਧ ਕਿੰਨਾ ਰੈਡੀ ਹੈ ਥੱਲੇ?
ਹੁਣ ਇਹਦੇ ਥੱਲੇ ਬਾਈ ਜੀ ਆਪਾਂ ਹੈ ਤਾਂ 12 ਲੀਟਰ ਤੋਂ ਬਾਹਰ ਹੀ ਦੁੱਧ, ਪਰ ਆਪਾਂ 12 ਲੀਟਰ ਚਾਹੇ ਕੋਈ ਮਿਲ ਲਵੇ।
ਤੇ ਚੈੱਕ ਪਾਸ ਕਿੰਨੇ ਚਿਰ ਦੀ ਜੀ?
ਚੈੱਕ ਪਾਸ ਜੀ ਇਹ ਪੰਜਵਾਂ ਮਹੀਨਾ ਲੱਗਿਆ ਹੋਇਆ ਇਹਨੂੰ, ਆ ਲੱਗੇ ਨਾ 15 ਤਰੀਕ।
ਓਕੇ। ਥਣਾ ਥੁਣਾ ਦੀ ਓਕੇ ਆ ਬਾਈ?
ਓਕੇ ਹੈ ਜੀ, ਇੱਕ ਕੋਈ ਭੂਰ ਛਿੱਟਾ ਨਹੀਂ, ਬਰਾਬਰ ਹੈ, ਇੱਕ ਧਾਰ ਦਾ ਫਰਕ ਵੀ ਨਹੀਂ।
ਓਕੇ। 5 ਮਹੀਨਿਆਂ ਦੀ ਗੱਭਣ, ਥੋੜੇ ਦਿਨ ਘੱਟ ਆ ਗਏ ਤੇ 12 ਲੀਟਰ ਦੁੱਧ, ਚੈੱਕ ਪਾਸ ਪੂਰੀ ਵਧੀਆ।
ਹਾਂਜੀ,
ਤੀਜੇ ਸੂਏ ਵਾਸਤੇ ਗੱਭਣਾ ਨਾ ਇਹ?
ਤੀਜੇ ਵਾਸਤੇ ਜੀ।
ਤੇ ਥਣਾ ਥੁਣਾ ਦੀ ਓਕੇ ਆ ਜਮਾ। ਥਣ ਲੈ ਬਸ ਨੇੜ ਤੋਂ ਕਰਾਣਾ ਚੈੱਕ, ਤੋੜ ਕੇ ਤੁਹਾਨੂੰ ਦਿਖਾਉਂਦੇ ਨਹੀਂ ਕਿਉਂਕਿ ਬਾਈ ਕਹਿੰਦਾ ਤਿਲਕਣਾਂਗੇ ਇੱਥੇ।
ਤਿਲਕਣ ਵਾਲੀ ਆ, ਬਹੁਤ ਧੋ
ਤੇ ਬਾਕੀ ਦਾ ਬਾਈ ਨੇ ਕਿਤੇ ਇੰਨੇ ਪਸ਼ੂ ਖੋਲੇ ਵੀ ਹੈ ਨਹੀਂ ਆਪ। ਤੇ ਆਹ ਦੇਖੋ ਜੀ, ਕੁਆਲਿਟੀ ਪੂਰੀ ਵਧੀਆ ਥਣਾ ਥੁਣਾ। ਵੀਡੀਓ ਬਣਾਉਣ ਦਾ ਟਾਈਮ ਆਪਣਾ ਦੁਪਹਿਰ 1 ਵਜੇ ਦਾ, ਉਸ ਹਿਸਾਬ ਨਾਲ ਲੇਵੇ ਜੱਜ ਕਰ ਲਿਓ। ਤੇ ਹੁਣ 2 ਨੰਬਰ ਦੀ ਗੱਲ ਕਰ ਲਈਏ ਜੀ।
ਇਹ ਬਾਈ ਜੀ 2 ਮਹੀਨੇ ਤੋਂ ਉੱਪਰ, 2.5 ਮਹੀਨੇ ਦੀ ਸੂਈ ਵੀ ਉਹ ਬੱਚੀ ਹੈ।
ਉਹ ਖੜੀ ਆ ਇਹਦੀ ਬੱਚੀ ਬੈਠੀ ਆ ਜੀ, ਬਰੀਡ ਵਾਲੀ ਬੱਚੀ ਆ, ਠੀਕ ਆ ਜੀ।
ਹਾਂ ਜੀ, ਬੱਚੀ ਮਰੇ ਨੇ, ਮੈਂ ਇਹ ਸੱਜਰ ਵੇਚਣੀ ਸੀ, ਬੱਚੀ ਮਰੇ ਨੇ ਨਹੀਂ ਵੇਚਣੀ।
ਤੇ ਬੱਚੀ ਨਹੀਂ ਆਪਾਂ ਦੇਣੀ, ਹਨਾ? ਓਕੇ। ਕਿੰਨਾ ਦੁੱਧ ਆ ਗਿਆ ਇਹ ਥੱਲੇ? ਹਲਾਇਓ ਮਾੜਾ ਜਿਹਾ।
ਦੁੱਧ ਇਹਦੇ ਥੱਲੇ ਵੀ 12-13 ਲੀਟਰ ਹੀ ਹੈ ਜੀ।
12 ਤੋਂ 13 ਲੀਟਰ ਤੇ ਗਾਂ ਹਾੜੀ ਹੂੜੀ ਆਉਂਦੀ ਆ, ਪੂਰਾ ਚੰਗਾ ਦੁੱਧ ਦੇ ਦੇਣਾ ਇਹਨੇ ਹਨਾ ਹੁਣ ਵੀ। ਤੇ ਗਰਮੀ ਮੰਨਣ ਵਾਲੀ ਇਹ ਵੀ ਹੈ ਨਹੀਂਗੀ।
ਗਰਮੀ ਹਾਂ, ਗਰਮੀ ਗਰਮੀ ਦੁੱਧ ਪਿਆ ਦੂ ਪੂਰਾ ਜੀ।
ਓਕੇ, 12 ਤੇ ਖਾਲੀ ਹੈ ਜੀ ਇਹ?
ਇਹ ਖਾਲੀ ਹੈ ਬਾਈ ਜੀ, ਇਹਦੇ ਨਾ ਦਵਾਈ ਧਰਾਈ ਆ ਮੈਂ।
ਓਕੇ ਓਕੇ।
ਹਾਂ, ਇਹ 2.5 ਕੁ ਮਹੀਨਿਆਂ ਬਾਅਦ ਹੀਟ 'ਚ ਆ ਗਈ ਸੀ, ਦਵਾਈ ਧਰਾਈ ਨੂੰ ਅੱਜ ਹੋ ਗਏ 10 ਕੁ ਦਿਨ।
ਸੂਆ ਕਿਹੜਾ ਇਹ?
ਸੂਆ ਇਹ ਵੀ ਮੈਨੂੰ ਤਾਂ ਉਹਨਾਂ ਨੇ ਦੂਜੇ ਕਹਿ ਕੇ ਦਿੱਤੀ ਸੀ ਬਾਈ, ਕੋਈ ਤੀਜਾ ਮੰਨ ਲਿਆ ਹਨਾ।
ਹੁਣ ਤੀਜਾ। ਓਕੇ।
ਹਾਂ,
ਤੇ ਇਹਦੇ ਕਿੰਨੇ ਪੈਸੇ ਜੀ?
ਇਹਦਾ ਬਈ ਛੋਟਾ ਹੀ ਹੋਊਗਾ ਭਾ, ਫੋਨ ਤੇ ਕਰ ਲਾਂਗੇ।
ਤੇ ਉਹਦਾ ਬੈਠ ਦਾ ਕੀ ਭਾਅ ਸੀ?
ਉਹਦਾ ਬਈ 48,000 ਦੀ ਦੇ ਦਾਂਗੇ।
ਬਾਕੀ ਚੈੱਕ ਪਾਸ ਵੀ ਆ, ਦੁੱਧ ਵੀ ਸੱਜਰਾ ਜਾਂਦਾ। ਓਕੇ।
ਦੁੱਧ ਚੈੱਕ ਪਾਸ ਆ, ਤਸੱਲੀ ਕਰਾ ਲੇ ਕੋਈ।
ਠੀਕ ਹੈ ਜੀ।
ਇਹਨੇ ਸੂਣਾ ਹੀ ਮੂਹਰੇ ਰੁੱਤ ਚ ਹੈ।
ਓਕੇ, ਤੇ ਹੁਣ ਆਪਾਂ ਗੱਲ ਕਰ ਲਈਏ ਜਿਹੜੀਆਂ ਆਪਣੀਆਂ ਪਾਲਕ ਕੱਟੀਆਂ ਖੜੀਆਂ ਦੋ।
ਕੱਟੀਆਂ ਬਾਈ ਜੀ, ਆਹ ਤਾਂ ਜਿਹੜੀ ਮੈਂ ਲਿਆ ਸੀ, ਮੈਂ ਇਹ ਪਿੰਦੀ ਸਿੱਧੂ ਵਾਲੇ ਪੇਜ ਤੇ ਇਹਦੀ ਵੀਡੀਓ ਪਈ ਹੈ।
ਅੱਛਾ ਜੀ।
ਚਰਨੀ ਨਥਾਣੇ ਤੋਂ ਲਿਆਇਆ ਸੀ, 16-17 ਲੀਟਰ ਮੱਝ ਦੀ ਦੁੱਧ ਸੀ, ਉਹਦੀ ਕੱਟੀ ਇਹ।
ਦੁੱਧ ਦਿੱਤਾ। ਕਿੰਨੀ ਉਮਰ ਆ ਗਈ ਜੀ ਇਹਦੀ?
ਉਮਰ ਇਹਦੀ ਬਾਈ 1.5 ਸਾਲ ਹੋ ਗਈ।
1.5 ਸਾਲ। ਤੇ ਇਹਦੀ 2 ਨੰਬਰ ਤੇ ਇਧਰ ਨੂੰ ਕਰੋ, ਇਹਨੂੰ ਵੀ ਦਿਖਾ ਦੇ। ਝੋਲੀ ਝੋਲੀ ਥਣ ਥੁਣ ਚਾਰ ਚਾਰ ਹੀ ਆ ਨਾ ਜੀ?
ਹਾਂ, ਥਣ ਚਾਰ ਚਾਰ।
ਓਕੇ ਜੀ, ਆਹ ਦੇਖੋ, ਝੋਲੀ ਝੋਲੀ ਕਰੋ ਚੈੱਕ ਤੇ ਕੁਆਲਿਟੀ ਵਾਲੀ, ਸਿੰਗ ਸੁੰਗ ਪੂਰੇ ਚੰਗੇ ਤੇ ਦੋਨੇ ਖੀਰੀਆਂ ਆ ਗਈਆਂ।
ਖੀਰ।
ਇਹਦੀ ਅੰਦਾਜ਼ਾ ਉਮਰ ਕਿੰਨੀ ਹੋਊ ਜੀ?
ਇਹਦੀ ਉਮਰ?
ਹਾਂਜੀ।
ਇਹਦੀ ਉਮਰ 2 ਸਾਲ ਤੋਂ ਘੱਟ ਹੋਊਗੀ, 2 ਕੁ ਮਹੀਨੇ ਬਸ।
ਓਕੇ ਜੀ।
ਹਾਂ।
ਤੇ ਡਿਮਾਂਡ ਇਹਨਾਂ ਦੀ ਦੋਨਾਂ ਦੀ?
ਡਿਮਾਂਡ ਇਹਨਾਂ ਦੀ ਦੋਨਾਂ ਦੀ ਫੋਨ ਤੇ ਕਰ ਲਾਂਗੇ।
ਫੋਨ ਤੇ ਕਰ ਲੈ, ਠੀਕ ਹੈ ਜੀ।
ਹਾਂ।
ਤੇ ਚਾਰ ਨਗ ਸੀ, ਚਾਰੇ ਤੁਹਾਨੂੰ ਦਿਖਾਤੇ, ਤੋਕੜ ਗੱਭਣ ਖਾਲੀ ਤੇ ਦੋ ਪਾਲਕ ਕੱਟੀਆਂ। ਨੰਬਰ ਫੇਰ ਬੋਲ ਦਿਓ ਜੀ।
ਨੰਬਰ ਹੈ 76960 10764।
ਓਕੇ ਜੀ, ਪਿੰਡ ਆਪਣਾ ਹੈਗਾ ਦੀਨਾ ਸਾਹਿਬ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹੇ ਮੋਗੇ ਦੇ ਪਿੰਡ ਆ ਜੀ।
ਹਾਂਜੀ।
ਨੇੜੇ ਇਧਰ ਸਲਾਮਤਪੁਰਾ ਭਾਈ ਭਗਤਾ ਵੀ ਨੇੜੇ ਰਹਿ ਗਿਆ। ਚਾਰ ਨਗ ਸੀ, ਚਾਰੇ ਤੁਹਾਨੂੰ ਦਿਖਾ ਦੇ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ।